ਆਉਂਦਾ। ਲਾ ਪਹਿਲੀ ਰੇਡ, ਮੈਂ ਪਹਿਲਾਂ ਮੈਚ ਦੇ ਵਿੱਚ ਆਖਿਆ ਵੀ ਜਦੋਂ ਨਿਊਜ਼ੀਲੈਂਡ ਖੇਡ ਕੇ ਆਇਆ ਮਨਦੀਪ ਬੱਲਰਾਂ ਵਾਲਾ ਤੇ ਪਿੰਡ ਵਾਸੀਆਂ ਨੇ ਢੋਲ ਢਮੱਕੇ ਨਾਲ ਸਵਾਗਤ ਕੀਤਾ ਆਹ ਖਿਡਾਰੀ ਦਾ। ਇੱਕ ਪਾਸੇ ਦੇਖਾਂਗੇ ਹੁਣ ਐਨ ਕਹਿੰਦੇ ਹੈਰੀ ਆ, ਇੱਕ ਪਾਸੇ ਨਾਲ ਕਲਿਆਣ ਸੁੱਖੇ ਦਾ ਨਿੱਕੂ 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 ਬੱਲਰਾਂ ਵਾਲਾ। ਅੱਜ ਰੁਕਣ ਦੇ ਮੂਡ 'ਚ ਨਹੀਂ, ਅੱਜ ਰੁਕਣ ਦੇ ਮੂਡ 'ਚ ਨਹੀਂ। ਦੀਪ ਦੋ ਬੁਰਜੀ ਵਾਲਾ ਕਬੱਡੀ ਪਾ ਰਿਹਾ। ਗੋਪੀ ਕਰਦੇ ਗੱਲ, ਦੋ ਬੁਰਜੀ ਪਿੰਡ ਆ ਕਹਿੰਦੇ ਦੀਪ ਦਾ।
ਲਓ ਸਾਹਮਣੇ ਕਹਿੰਦੇ ਦੋ ਬੁਰਜੀ ਪਿੰਡ ਹੈ ਕਹਿੰਦੇ ਅੰਮ੍ਰਿਤਸਰ ਸਾਹਿਬ ਦੇ ਲਾਗੇ ਮੇਰੇ ਵੀਰੋ, ਦੋ ਬੁਰਜੀ ਪਿੰਡ ਵਾਲਾ ਬਿਲਕੁਲ ਅੰਮ੍ਰਿਤਸਰ ਸਾਹਿਬ ਗੋਲਡਨ ਗੇਟ ਦੇ ਬਿਲਕੁਲ ਰਾਈਟ ਤੇ ਮੁੜਦੇ ਆ ਤਾਂ ਪਹਿਲਾ ਪਿੰਡ ਉਹਨਾਂ ਦਾ ਦੋ ਬੁਰਜੀ। ਆਹ ਦੀਪ ਕਬੱਡੀ ਪਾ ਰਿਹਾ, 13 ਟਰੈਕਟਰ ਨਾਲ ਜੇਤੂ ਮੇਰੇ ਪੰਜਾਬੀ ਵੀਰੋ, ਆਪਣੀ ਟੀਮ ਦੇ ਲਈ ਅੰਕ ਦਾ ਵਾਧਾ ਕਰਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਲਓ ਖੇਡ ਦੇ ਮੈਦਾਨ ਦੇ ਵਿੱਚ ਹੱਥਾਂ ਨੂੰ ਟੇਕ ਮੱਥਾ, ਪੱਟ ਤੇ ਮਾਰ ਥਾਪੀ, ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੋਇਆ ਨਿੱਕੂ ਤਿਆਰ ਹੈ, ਢੋਡਿਆਂ ਵਾਲਾ ਬਿੱਲਾ ਤਿਆਰ ਹੈ, ਨਾਲ ਕਹਿੰਦੇ ਨੌਜਵਾਨ ਮੇਰੇ ਵੀਰੋ ਜਸ਼ਨ ਤਿਆਰ ਹੈ, ਹੈਰੀ ਤਿਆਰ ਹੈ। ਹੁਣ ਕੌਣ ਬੱਲੇ ਬੱਲੇ ਕਰਵਾਊਗਾ? ਆਹ ਕਬੱਡੀ ਕਬੱਡੀ ਹੋ ਗਈ ਮੇਰੇ ਮਿੱਤਰੋ। ਆਹ ਖੇਡ ਦੇ ਮੈਦਾਨ ਦੇ ਵਿੱਚ ਹੈਰੀ ਹੈਰੀ ਕਰੂ ਬਰੇ ਬੱਲੇ, ਪਰ ਪੁਆਇੰਟ ਕਹਿੰਦੇ ਨੌਜਵਾਨ ਰੇਡਰ ਆਪਣੀ ਟੀਮ ਦੇ ਲਈ ਅੰਕ ਦਾ ਵਾਧਾ ਕਰਦਾ ਹੋਇਆ ਹੈ। ਆਹ ਦਰਸ਼ਕੋ ਹਰਿਆਣੇ ਵਾਲਾ ਢੀਲਾ ਕਬੱਡੀ ਪਾ ਰਿਹਾ ਹੈ, ਇਹਦਾ ਜਾਂਡਲੀ ਪਿੰਡ ਹੈ। ਆਹ ਮੈਦਾਨ ਦੇ ਵਿੱਚ ਸੱਚੇ ਪਾਤਸ਼ਾਹ ਨੂੰ ਕਰਦਾ ਹੋਇਆ ਯਾਦ ਕਿ ਕਰਕੇ ਯਾਦ ਗੁਰਾਂ ਨੂੰ ਰੇਡਰ ਦਿੰਦੇ ਮੱਥਾ ਟੇਕ, ਜਿਹੜੇ ਜਾਫੀ ਨੇ ਪਕੜ ਬਣਾਈ ਲਾਊ ਰੇਡਰ ਦੀ ਉਹ ਬ੍ਰੇਕ। ਆਹ ਜਿੱਥੇ ਰੇਡਾਂ ਪੈਂਦੀਆਂ ਧਰਤੀ ਵਿੱਚ ਪੈਂਦੇ ਛੇਕ, ਨੰਗੇ ਪਿੰਡੇ ਚਮਕਦੇ ਸਾਰੀ ਦੁਨੀਆ ਰਹੀ ਏ ਵੇਖ, ਮੈਂ ਚਾਹੁੰਦੇ ਆਖਰ ਜਿੱਤਣਾ ਜਿਹਦੇ ਜਿੱਤ ਲਿਖੀ ਵਿੱਚ ਲੇਖ।
ਆਓ ਜਿਹਦੇ ਜਿੱਤ ਲਿਖੀ ਵਿੱਚ ਲੇਖ। ਬੱਲਰਾਂ ਵਾਲਾ ਮਨਦੀਪ ਕਬੱਡੀ ਪਾਉਣ ਦੇ ਲਈ ਵਧਿਆ ਆ। ਛਾਂਟਵਾਂ ਸਰੀਰ ਆ, ਮੁੱਛ ਬੁੱਟ ਗੱਭਰੂ ਆ। ਆਹ ਕਬੱਡੀ ਪਾਉਣ ਦੇ ਲਈ ਬੱਲਰਾਂ ਵਾਲਾ ਮਨਦੀਪ ਵਧਿਆ ਹੋਇਆ, ਉੱਡੂ ਉੱਡੂ ਕਰਦਾ ਫਿਰਦਾ। ਅਮਰਗੜ੍ਹ ਦਾ ਖੇਡ ਸਟੇਡੀਅਮ ਆ। ਚੀਮਿਆਂ ਵਾਲਿਆ ਨਿੱਕੇ ਹੋਣੀ ਕਹਿੰਦੇ, ਜਾਦੂ ਹੋਣੀ ਕਹਿੰਦੇ, ਧੰਨਵਾਦ ਕਰਦੇ ਠੋਕ ਵਜਾ ਕੇ। ਆਸਟ੍ਰੇਲੀਆ ਵਾਲਾ ਲਾਲੀ ਆਇਆ ਹੋਇਆ, ਨਾਲ ਆਸੂ ਹੋਣੀ ਪੁੱਜੇ ਹੋਏ ਨੇ, ਵੱਡੀ ਯੋਗਦਾਨ ਨੇ ਆਦੇ ਕਬੱਡੀ ਕੱਪ ਦੇ ਲਈ। ਆ ਬੱਲਰਾਂ ਵਾਲਾ, ਬੱਲਰਾਂ ਵਾਲਾ ਕਲਿਆਣ ਸੁੱਖੇ ਵਾਲਿਆ। ਸਵੇਰ ਤੋਂ ਇਹਨਾਂ ਦਰਸ਼ਕਾਂ ਨੇ ਕਹਿਣਾ ਵੀ ਕਲਿਆਣ ਸੁੱਖਾ ਸੁੱਖਾ ਲਾਈ ਹੈ। ਆਹ ਕਹਿੰਦੇ ਦੋ ਬੁਰਜੀ ਵਾਲਾ ਦੀਪ ਆ। ਖੇਡ ਮੈਦਾਨ ਦੇ ਵਿੱਚ ਬੱਛੋਆਣੇ ਦਾ ਰਣਜੀਤ ਤਿਆਰ ਆ, ਨਾਲ ਕਹਿੰਦੇ ਖੁਸ਼ੀ ਤਿਆਰ ਆ। ਚਾਰ ਨੇ, ਚਾਰ ਮਾਵਾਂ ਦੇ ਬਲੀ ਪੁੱਤ, ਸ਼ੇਰ ਪੁੱਤ, ਬੱਬਰ ਪੁੱਤ, ਦਲੇਰ ਪੁੱਤ। ਏ ਉਹ ਮੇਲਾ ਰਣਜੀਤ ਦੇ ਨਾਂ।
ਆਹ ਸਾਹਮਣੇ ਮੇਲਾ ਰਣਜੀਤ ਨੂੰ ਜਾ ਗਿਆ ਮੇਰੇ ਵੀਰੋ। ਰਣਜੀਤ ਇਸ ਵੇਲੇ ਲਾ ਤਕੜਾ ਜੱਫਾ, ਪੁਆਇੰਟ ਦਾ ਵਾਧਾ ਕਰਦਾ ਹੈ। ਨਵੀਂ ਜਵਾਨਾ ਬਚ ਕੇ ਬਰਦਰੀ, ਢੋਡਿਆਂ ਵਾਲਾ ਬਿੱਲਾ ਤਿਆਰ ਹੈ, ਜਸ਼ਨ ਤਿਆਰ ਹੈ, ਹੈਰੀ ਤਿਆਰ ਹੈ। ਆਹ ਨਿੱਕੂ ਕਲਿਆਣਾ ਵਾਲਾ ਚਿੱਟੀ ਨਿੱਕਰ ਦੇ ਵਿੱਚ ਜਦੋਂ ਜੱਫਾ ਲਾਉਂਦਾ, ਹੱਥ ਟਿਕਾਣੇ ਦਾ ਜੱਫਾ ਲਾਉਂਦਾ, ਗੁਰਮੁਖ ਛਪਾਰ ਹੁਣੀ, ਪ੍ਰੇਮ ਭੰਗੂ ਹੁਣੀ, ਹਨੀ ਜਟਾਣੇ ਹੁਣੀ ਆਪਣੀ ਮਿੱਤਰ ਮੰਡਲ ਆਏ ਨੇ, ਬਹੁਤ ਬਹੁਤ ਧੰਨਵਾਦ। ਪਰ ਪਹੀ ਰੇਡ ਆ ਹੈਰੀ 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 ਕਲਿਆਣਾ ਵਾਲਾ ਕਰਦਾ ਕਮਾਲ, ਪਰ ਪੁਆਇੰਟ ਕਹਿੰਦੇ ਰੇਡਰ ਆਪਣੀ ਟੀਮ ਦੇ ਲਈ ਅੰਕ ਦਾ ਇਸ ਵੇਲੇ ਵਾਧਾ ਕਰਦਾ ਹੈ। ਅਗਲੀ ਰੇਡ ਲਓ ਢੀਲਾ ਕਬੱਡੀ ਪਾ ਰਿਹਾ ਲੈ ਵੀ ਜਟਾਣੇ ਵਾਲੇ ਹਨੀ ਬਾਈ, ਇਹ ਹਰਿਆਣੇ ਵਾਲਾ ਮੁੰਡਾ ਕਬੱਡੀ ਪਾ ਰਿਹਾ ਹੈ।
ਇਹ ਢੀਲਾ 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 ਨਿਊਜ਼ੀਲੈਂਡ ਦੇ ਆਕਲੈਂਡ ਟਾਕਾਨੀਨੀ ਦੇ ਵਿੱਚ ਖੇਡਿਆ, ਗੱਲਾਂ ਚੱਲੀਆਂ ਮੇਰੇ ਵੀਰਿਓ। ਇਹ ਢੀਲਾ ਜਾਂਡਲੀ, ਇਹ ਬੱਲੇ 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 ਬੱਲੇ, how ਢੀਲਾ ਜਾਂਡਲੀ ਵਾਲਾ ਪੁਆਇੰਟ ਦਾ ਵਾਧਾ ਕਰਦਾ ਹੋਇਆ। ਆ ਵੀ ਨਿਊਜ਼ੀਲੈਂਡ ਖੇਡਿਆ। ਨਿਊਜ਼ੀਲੈਂਡ ਦੇ ਵਿੱਚ ਕਹਿੰਦੇ ਸਭ ਤੋਂ ਪਹਿਲਾਂ ਸੂਰਜ ਚੜ੍ਹਦਾ, ਉਹ ਦੁਨੀਆ ਦਾ ਕਹਿੰਦੇ ਫਾਸਟ ਦੇਸ਼ ਹੈ ਜਿੱਥੇ ਸਭ ਤੋਂ ਪਹਿਲਾਂ ਦਿਨ ਚੜ੍ਹਦਾ ਤੇ ਸਭ ਤੋਂ ਪਹਿਲਾਂ ਦਿਨ ਛਿਪਦਾ। ਇਹ ਕਹਿੰਦੇ ਵਿਲੱਖਣਤਾ ਨਿਊਜ਼ੀਲੈਂਡ ਦੀ। ਕਦੇ ਆਸਟ੍ਰੇਲੀਆ ਦੀ ਗੱਲ, ਕਦੇ ਅਮਰੀਕਾ ਦੀ, ਕਦੇ ਇੰਗਲੈਂਡ ਦੀ, ਕਦੇ ਯੂਰਪ ਦੀ, ਕਦੇ ਫਰਾਂਸ ਦੇ ਵਿੱਚ ਗੱਲਾਂ ਹੁੰਦੀਆਂ। ਅੱਜ ਪੰਜਾਬ ਦਾ ਅਮਰਗੜ੍ਹ, ਜ਼ਿਲ੍ਹਾ ਮਲੇਰਕੋਟਲਾ, ਸਰਜ਼ਮੀਨ ਪੰਜਾਬ ਦੀ। ਇਹ ਬਿੱਲਾ ਢੋਡਿਆਂ ਵਾਲਾ ਆਹ ਲਾਉਂਦਾ ਟਿਕਾਣ ਦਾ ਜੱਫਾ, ਪਰ ਪੁਆਇੰਟ ਧਾਵੀ ਨੇ ਜੋੜ ਦਿੱਤਾ। ਦੋ ਬੁਰਜੀ ਪਿੰਡਾ ਕਹਿੰਦੇ ਦੀਪ ਦਾ। ਆਹ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਕਿ ਜਦ ਪੈਰ ਪੁੱਟਣ ਗੱਭਰੂ,
ਆਹ ਧਰਤੀ ਹਿੱਲਦੀ, ਧਰਤੀ ਹਿੱਲਦੀ, ਉਹ ਨਾਲੇ ਹੈਗੀ ਵੱਡੇ ਦਿਲ ਦੀ,
ਇਹ ਖੇਡ ਤਾਕਤਾਂ ਦੀ, ਇਹ ਖੇਡ ਤਾਕਤਾਂ ਦੀ ਨਾਲੇ ਹੈਗੀ ਵੱਡੇ ਦਿਲ ਦੀ। ਪਰ ਦੂਜੇ ਬੰਨੇ ਰਣਜੀਤ ਤੇ ਦਬੁਰਜੀ ਵਾਲਾ ਦੀਪ, ਆ ਟੱਕਰ ਆ ਟੱਕਰ ਆ ਟੱਕਰ ਆ ਟੱਕਰ ਆ ਟੱਕਰ, ਏ ਠਾ ਠਾ ਠਾ,
ਪੜਾਕੇ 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 ਪੜਾਕੇ, ਆਹ ਕਬੱਡੀ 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 ਕਬੱਡੀ, ਆਹ ਪੜਾਕੇ।
ਅਮਰਗੜ੍ਹ ਵਾਲਿਆ ਆਉਂਦਾ ਸਵਾਦ। ਤਾੜੀਆਂ ਵੱਜੀਆਂ ਨਹੀਂ ਜਿੱਦਾਂ ਦੇ ਮੱਲ ਪੁੱਜੇ ਹੋਏ ਨੇ। ਲਾ ਤੋਲਾ ਵਾਲੀ ਯਾਰ ਲਵੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਪੂਰੀ ਤਿਆਰੀ ਦੇ ਨਾਲ, ਐਨ ਕਹਿੰਦੇ ਠੱਠ ਵੱਜਿਆ ਹੋਇਆ ਅਮਰਗੜ੍ਹ ਦੀ ਖੇਡ ਮੈਦਾਨ 7 ਦਸੰਬਰ 2025। ਆਓ ਖੇਡ ਮੈਦਾਨ ਦੇ ਵਿੱਚ ਪਈ ਹੋਈ ਲਵੀ ਦੀ ਕਬੱਡੀ। ਲੈ ਵੀ ਬਿੱਲਿਆ ਹੈ ਇਰਾਦਾ, ਹੈ ਇਰਾਦਾ।
ਲਓ ਸਾਹਮਣੇ ਬਿੱਲਾ ਕਬੱਡੀ ਪਾ ਰਿਹਾ ਹੈ, ਪਰ ਸਾਹਮਣੇ ਕਹਿੰਦੇ ਨੌਜਵਾਨ ਨਿੱਕੂ ਇਸ ਵੇਲੇ ਮੇਰੇ ਵੀਰੋ ਟਰਾਈ ਤੇ ਕਰ ਰਿਹਾ ਹੈ। ਉਧਰ ਸਾਡੇ ਵੀਰ ਪਰਮਜੀਤ ਸਿੰਘ ਜੀ ਸੰਗਾਲੀ ਪੱਤਰਕਾਰ ਸਾਹਿਬ, ਪਰ ਉਧਰ ਕਹਿੰਦੇ ਸਾਹਮਣੇ ਮੈਦਾਨ ਦੇ ਵਿੱਚ ਢੀਲਾ ਕਬੱਡੀ ਪਾ ਰਿਹਾ ਹੈ ਕਿ ਮੈਂ ਹਰਿਆਣੇ ਕਾ ਜਾਟ ਪਿਆਰ ਕੀ ਹਾਮੀ ਭਰ ਲੂੰਗਾ, ਹੋ ਤਾਊ 3-5 ਮਤ ਕਰਿਓ।
ਓ ਗੋਡਿਆਂ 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 ਨੀਚੇ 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 ਧਰ ਲੂੰਗਾ। ਪਰ ਐ ਕਹਿੰਦੇ ਢੀਲਾ ਕਹਿੰਦਾ ਅਸੀਂ ਕਿਹੜਾ ਮਿੱਟੀ ਕੱਢਣ ਆਇਆ ਖੇਡ ਮੈਦਾਨ ਦੇ ਵਿੱਚ।
ਉਧਰ ਹਲਕਾ ਅਮਰਗੜ੍ਹ ਤੋਂ ਸਰਮਿਆਨ ਬਾਈ ਹੀਰਾ ਸਿੰਘ ਜੀ, ਬਾਈ ਜੱਗੀ ਸਿੰਘ ਜੀ, ਜਿਹੜੇ ਕਹਿੰਦੇ ਆਹ ਗਰਾਊਂਡ ਦੇ ਵਿੱਚ ਵੱਡੇ ਵੱਡੇ ਸਿੰਗਰ ਬੁਲਾ ਕੇ ਮੇਰੇ ਵੀਰੋ ਐਂਟਰਟੇਨ ਕਰਾਉਂਦੇ ਆ ਕਹਿੰਦੇ ਦਰਸ਼ਕਾਂ ਦਾ। ਪਰ ਕਲਿਆਣਾ ਵਾਲਾ ਨਿੱਕੂ ਕਰੂ ਕਮਾਲ, ਪਰ ਮਨਦੀਪ ਕਹਿੰਦੇ ਨੌਜਵਾਨ ਆਪਣੀ ਟੀਮ ਦੇ ਲਈ ਅੰਕ ਦਾ ਵਾਧਾ ਕਰ ਰਿਹਾ ਹੈ। ਹੀਰਾ ਬਾਈ ਜੀ ਕਾਂਡਲੀ ਵਾਲਾ, ਹਰਿਆਣੇ ਵਾਲਾ, ਉਹ ਕ੍ਰਿਸ਼ਨ ਢੀਲਾ ਆ ਗਿਆ।
ਢੀਲਾ ਆ ਗਿਆ ਜਿਹਨੇ 65 ਦੇ ਪੁਆਇੰਟ ਦੇਖੇ ਨੇ, ਪਲੀਜ਼ ਜਲਦੀ ਨਾਲ ਪਹੁੰਚੇ ਨੰਬਰਾਂ ਵਾਲੇ ਵੀਰ ਕੋਲ। ਢੀਲਾ ਜਾਣ ਲਈ ਰਣਜੀਤ ਬੱਛੋਆਣੇ ਦਾ ਤਿਆਰ ਆ, ਪਰ ਪੁਆਇੰਟ ਜਿਹੜਾ ਧਾਵੀ ਨੇ ਜੋੜ ਦਿੱਤਾ। ਤੋਲਾ ਵਾਲੀ ਆ ਲਵੀ ਕਬੱਡੀ ਪਾਉਣ ਦੇ ਲਈ ਸਰ ਹੀਰਾ ਸਿੰਘ ਜੀ।
ਚੱਲਦੇ ਹੋਏ ਟੀਮਾਂ ਦੇ ਨਾਲ ਜਾਣ ਪਹਿਚਾਣ ਦੇ ਲਈ ਸਾਡੀ ਜ਼ਿੰਦਗੀ ਦਾ ਮਾਣ ਸਾਡਾ ਵੱਡਾ ਵੀਰ।
ਗੁਰਵਿੰਦਰ ਸਿੰਘ ਜੀ ਗੁੱਡੂ ਫੌਜੀ ਸਾਹਿਬ, ਉਹਨਾਂ ਵੱਲੋਂ 100 ਰੁਪਇਆ ਦੀਪ ਦਬੁਰਜੀ ਨੂੰ। ਹਾਂ, ਇਹ ਗੱਲ ਮੇਰੇ ਮਨ ਦੀ ਆਖਦੀ ਦਿਲਬਰ ਦੀ, ਮੈਚ ਸਮਾਪਤ ਹੋਣ ਤੋਂ ਬਾਅਦ ਆਪਾਂ ਜਿਹੜੀ ਜਾਣ ਪਹਿਚਾਣ ਆ ਪ੍ਰਬੰਧਕ ਕਹਿੰਦੇ ਉਹ ਕਰਾਵਾਂਗੇ ਖੇਡ ਮੈਦਾਨ ਦੇ ਵਿੱਚ। ਹੋਲਡ ਵਾਲਾ ਪੁਆਇੰਟ ਜਿਹੜਾ ਜਾਫੀਆਂ ਦਾ ਬੱਛੋਆਣੇ ਦਾ, ਜਿੱਦਾਂ ਤੁਹਾਡੀ ਮਰਜ਼ੀ ਭਰਾਵੋ, ਬਹੁਤ ਬਹੁਤ ਧੰਨਵਾਦ। ਹੋਲਡ ਵਾਲਾ ਨੰਬਰ ਜਾਫੀਆਂ ਦਾ, ਦਬੁਰਜੀ ਵਾਲਾ ਦੀਪ ਗੁੱਡੂ ਚਾਹੁੰਦੇ ਵਾਲਾ ਕਹਿੰਦਾ 100। ਅਵਤਾਰ ਤਾਰੀ ਜੀ, ਨਜ਼ਾਰਾ ਵੱਖਰਾ। ਹਾਂ, ਜਸਵੰਤ ਕਾਲੇ ਹੁਣੀ, ਨਿੱਕੂ ਹੁਣੀ, ਸਾਡੇ ਵੀਰ ਨੇ ਕਹਿੰਦੇ ਨਿੱਕੇ ਹੁਣੀ ਅਮਰਗੜ੍ਹ ਵਾਲੇ, ਤੇ ਨਾਲ ਜਾਦੂ ਦੀ ਗੱਲ। ਪਰ ਦੂਜੇ ਬੰਨੇ ਏ ਆਓ ਖੁਸ਼ੀ ਕਰਦਾ ਟਰਾਈ ਤੇ ਦੋ ਬੁਰਜੀ ਵਾਲਾ ਦੀਪ ਪੁਆਇੰਟ ਦਾ ਵਾਧਾ ਕਰਦਾ ਆਇਆ। ਬੱਲਰਾਂ ਵਾਲੇ ਮਨਦੀਪ ਨੂੰ ਡੱਕੋ ਹੈਰੀ ਬਾਈ, ਅੱਜ ਸਵਾਦ ਵੱਜ ਜਾਣਾ।
ਹਾਂ, ਬੱਲਰਾਂ ਵਾਲਾ ਮਨਦੀਪ ਅੱਜ ਕਹਿੰਦੇ ਬਹਿਰਿਆ ਫਿਰਦਾ ਹੈ। ਅੱਜ ਬੱਲਰਾਂ ਵਾਲਾ ਮਨਦੀਪ ਕਹਿੰਦੇ ਬਹਿਰਿਆ ਫਿਰਦਾ ਹੈ। ਲਾਲੀ ਬਾਈ ਕਹਿੰਦਾ ਮੇਰਾ ਨਾਂ ਭਾਵੇਂ ਘੱਟ ਬੋਲਦੇ ਹੋ, ਪਰ ਮੇਰੇ ਵੱਡੇ ਵੀਰ ਭੀਮ ਬੜੈਚ ਦਾ ਨਾਮ ਮੇਰੇ ਤੋਂ ਪਹਿਲਾਂ ਬੋਲੋ, ਕਿਉਂਕਿ ਭੀਮ ਬੜੈਚ ਔਖੇ ਸੌਖੇ ਟਾਈਮਾਂ 'ਚ ਖੜਨ ਵਾਲਾ ਬੰਦਾ ਸਾਡਾ ਭਰਾ ਕਦੇ ਵਿਸ਼ੇਸ਼ ਤੌਰ ਤੇ ਆਇਆ ਹੋਇਆ ਹੈ। ਪਰ ਇਧਰ ਪੈਂਦੀ ਹੋਈ ਰੇਡ ਤੇ ਪੁਆਇੰਟ ਕਹਿੰਦੇ ਨੌਜਵਾਨ ਆਪਣੀ ਟੀਮ ਦੇ ਵੀਰ ਕਮਲ ਧਾਲੀਵਾਲ ਜੀ ਸਾਡੇ ਦਰਮਿਆਨ ਪੁੱਜਦੇ ਜਾ ਰਹੇ ਨੇ।
ਉਧਰ ਜ਼ਿੰਦਗੀ ਦਾ ਮਾਣ ਨੇ, ਬਹੁਤ ਹੀ ਸਤਿਕਾਰ ਦੇ ਯੋਗ ਨੇ ਮੇਰੇ ਵੀਰੋ, ਸਾਡੇ ਕਮਲ ਧਾਲੀਵਾਲ ਸਾਹਿਬ ਪੁੱਜੇ, ਅਸੀਂ ਉਹਨਾਂ ਦਾ ਇੱਥੇ ਪੁੱਜਣ ਤੇ ਹਾਰਦਿਕ ਸਵਾਗਤ ਕਰਦੇ ਹਾਂ। ਗੋਪੀ ਜੀ, ਕਰਿਓ ਗੱਲ।
ਬਹੁਤ ਸਾਡੇ ਵੀਰ, ਇਧਰ ਮੈਚ ਵੀ ਤਗੜਾ ਚੱਲ ਰਿਹਾ ਹੈ। ਕ੍ਰਿਸ਼ਨ ਜੀ, ਮੈਚ ਵੀ ਬੜਾ ਵਧੀਆ ਖੇਡਿਆ ਜਾ ਰਿਹਾ ਹੈ।
ਲਓ, ਖੇਡ ਮੈਦਾਨ ਦੇ ਵਿੱਚ ਆਪਾਂ ਸਾਰਾ ਕੁਝ ਹੀ ਕਵਰ ਕਰ ਲੈਣਾ। ਆਓ, ਹਲਕਾ ਅਮਰਗੜ੍ਹ ਦੀ ਜਿੰਦ ਜਾਨ ਨੇ ਕਮਲ ਧਾਲੀਵਾਲ ਜੀ ਵਿਸ਼ੇਸ਼ ਤੌਰ ਦੇ ਉੱਤੇ ਪੁੱਜੇ ਨੇ, ਉਹਨਾਂ ਨੂੰ ਜੀ ਆਇਆਂ ਆਖ ਰਹੇ ਨੇ ਸਾਡੀ ਸਪੋਰਟਸ ਕਲੱਬ ਦੇ ਮੈਂਬਰ, ਨਾਲ ਹਰਜਿੰਦਰ ਸਿੰਘ ਜੀ ਕਾਕਾ ਨੱਥੂ ਮਾਰਾ ਚੇਅਰਮੈਨ ਸਾਹਿਬ, ਜੀ ਆਖਿਆ ਜਾ ਰਿਹਾ। ਬੱਲਰਾਂ ਵਾਲੇ ਦੀ ਕਬੱਡੀ, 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 ਕਬੱਡੀ। ਆਓ ਆਓ ਹੈਰੀ, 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 ਏ ਆ ਚੱਕ, ਨਜ਼ਾਰਾ ਵੱਖਰਾ, ਨਜ਼ਾਰਾ ਵੱਖਰਾ। ਦੋ ਬੁਰਜੀ ਵਾਲਾ ਆ ਗਿਆ।
ਆਹ ਦੋ ਬੁਰਜੀ ਵਾਲਾ ਦੀਪ ਕਬੱਡੀ ਪਾ ਰਿਹਾ ਹੈ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ। ਆਹ ਮੁੰਡਾ ਮਾਝੇ ਵਾਲਾ, ਮਾਝੇ ਵਾਲਾ, ਆਹ ਮੁੰਡਾ ਮਾਝੇ ਦਾ ਮਝੈਲ ਗੱਭਰੂ, ਆਹ ਰੇਡਾਂ ਪਾਉਂਦਾ ਮੇਰੇ ਵੀਰੋ ਚੜ੍ਹ ਚੜ੍ਹ ਕੇ, ਪਰ ਦੂਜੇ ਪਾਸੇ ਦੀਪ ਨੂੰ ਡੱਕਣ ਦੀ, ਰੱਖਣ ਦੀ ਕਰਦਾ ਮੁੰਡਾ ਕੋਸ਼ਿਸ਼, ਪਰ ਦੀਪ ਦਬੁਰਜੀ ਵਾਲਾ ਆਪਣੀ ਓਵਰਸੀਜ਼ ਇੰਗਲੈਂਡ ਦੇ ਯੂਕੇ ਤੋਂ ਮੇਰੇ ਵੀਰੋ ਪ੍ਰਧਾਨ ਨੇ ਸਾਡੇ ਦਰਮਿਆਨ ਪੁੱਜੇ ਨੇ। ਲੈ ਵੀ ਕ੍ਰਿਸ਼ਨ, ਕਰਦੇ ਗੱਲ, ਆਹ ਸਾਹਮਣੇ ਰੇਡ ਪਈ ਹੈ।
ਤੋਲਾ ਵਾਲੀਆ, ਤੋਲਾ ਵਾਲੀਆ, ਤੋਲਾ ਵਾਲੀਆ ਲਵੀ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਬਿੱਲਿਆ ਹੈ ਇਰਾਦਾ, ਹੈ ਇਰਾਦਾ, ਹੈ ਇਰਾਦਾ, ਦੇਖੀ ਜਾਂਦੀ ਆ ਖੇਡ ਮੈਦਾਨ ਦੇ ਵਿੱਚ। ਸਰਦਾਰ ਹੀਰਾ ਸਿੰਘ ਜੀ ਕਹਿੰਦੇ ਅਮਰਗੜ੍ਹ ਵਾਲੇ ਪੁੱਜੇ ਹੋਏ ਨੇ, ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਉਹਨਾਂ ਦਾ ਵੀ। ਅੱਲਾ ਜਾਂਡਲੀ ਵਾਲਾ ਹਰਿਆਣੇ ਤੋਂ ਆਇਆ, ਹਰਿਆਣੇ ਤੋਂ ਆਇਆ ਢੀਲਾ ਜਾਂਡਲੀ ਵਾਲਾ, ਕਦੇ ਨਿਊਜ਼ੀਲੈਂਡ ਖੇਡਦਾ, ਕਦੇ ਪੰਜਾਬ ਦੇ ਵੱਡੇ ਵੱਡੇ ਕਬੱਡੀ ਕੱਪਾਂ ਦੇ ਉੱਤੇ ਵੱਡੀ ਮੰਗ ਆਹ ਖਿਡਾਰੀ ਦੀ ਮੇਰੇ ਵੀਰੋ। ਇਧਰਲੇ ਪਾਸੇ ਪਈ ਕਬੱਡੀ ਦੇ ਉੱਤੇ ਪ੍ਰੀਤ ਵਰਗੇ, ਹੁਣ ਦੇਖਾਂਗੇ ਵੀ ਸਾਹਮਣੇ ਢੀਲਾ ਪੁਆਇੰਟ ਦਾ ਵਾਧਾ ਕਰਦਾ ਹੋਇਆ। ਉਹ ਆ ਗਿਆ, ਉਹ ਆ ਗਿਆ, ਇਹਨੂੰ ਅੱਜ ਜੱਫਾ ਨਹੀਂ ਲੱਗਿਆ, ਤਾੜੀ ਮਾਰ ਦੋ ਦਰਸ਼ਕ ਵੀਰੋ, ਇਹ ਟੌਪ ਦਾ ਕਬੱਡੀ ਸਟਾਰ ਬਣਦਾ ਜਾ ਰਿਹਾ। ਲਓ ਬੱਲਰਾਂ ਵਾਲਾ ਮੂਣਕ ਦੇ ਇਲਾਕੇ ਦਾ ਬੱਲਰਾਂ ਵਾਲਾ ਮਨਦੀਪ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਅਮਰਗੜ੍ਹ ਦੇ ਵਿੱਚ ਬੇਰਿਆ ਫਿਰਦਾ। ਲੈ ਵੀ ਗੋਪੀ ਬਾਈ ਦੇਖ ਲੈ ਕਿਨਾ, ਜਗਦੀਪ ਬਾਈ, ਸ਼ਿੰਦੇ ਨੰਬਰਦਾਰ, ਕਰਮੇ ਬਾਈ, ਮਨਜੀਤ ਮਧੇਸਾ ਜੀ, ਦੇਖੋ ਕਿਨਾ ਆਹ ਟੱਕਰ ਸਿਰੇ ਦੀ। ਏ ਬੱਲੇ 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 ਬੱਲੇ, ਸਿਰਾ ਗੱਭਰੂਆ,
ਆ ਸਿਰਾ ਓ ਗੱਭਰੂਆ। ਸਾਹਮਣੇ ਕਹਿੰਦੇ ਮਨਦੀਪ ਕਹਿੰਦੇ ਕਮਾਲ ਕਰੀ ਜਾ ਰਿਹਾ, ਪਰ ਮੁੰਡਾ ਮਾਝੇ ਦਾ, ਹਾਂ ਮਾਝੇ ਦਾ ਕਹਿੰਦੇ ਨੌਜਵਾਨ ਕਿ ਹੜਵੇ ਬਾਬਲਾ ਹੜਵੇ, ਮੇਰਾ ਮਾਝੇ ਸਾਕ ਨਾ ਕਰਵੇ, ਉੱਥਾਂ ਦੇ ਲੋਕ ਕੱਬੇ ਸੁਣੀਦੇ, ਊਠਾਂ ਨੂੰ ਪਾਉਂਦੇ ਖਲਵੇ। ਆਹ ਮੁੰਡਾ ਮਾਝੇ ਦਾ ਮਝੈਲ, ਆਹ ਸਾਹਮਣੇ ਦੋ ਬੁਰਜੀ ਵਾਲਾ ਦੀਪ ਆਪਣੀ ਟੀਮ ਦੇ ਲਈ ਗੱਭਰੂ ਅੰਕ ਦਾ ਵਾਧਾ ਕਰਦਾ ਹੋਇਆ ਅਗਲੀ ਕਬੱਡੀ ਪਾਉਣ ਦੇ ਲਈ। ਪਰ ਸਾਹਮਣੇ ਦੇਖਦੇ ਹੁਣ ਚਾਰ ਜਾਫੀ ਨਿੱਕੂ ਵਰਗੇ, ਇੱਕ ਪਾਸੇ ਕਹਿੰਦੇ ਢੋਡਿਆਂ ਵਾਲਾ, ਹਾਂ ਰੁੜਕੇ ਵਾਲੇ ਕਹਿੰਦੇ ਜਸਵਿੰਦਰ ਦਾ।
ਕਹਿੰਦੇ ਮੈਚ ਚੋਟੀ ਦਾ, ਰੇਡਰਾਂ ਵਾਲਾ ਰੀਪਲੇ ਵੀ ਪੁਆਇੰਟ ਕਹਿੰਦੇ ਜਿਹੜਾ ਉਹ ਬੱਛੋਆਣੇ ਦੇ ਰੇਡਰ ਦਾ ਪੁਆਇੰਟ ਆ, ਨੋਟ ਕਰਿਓ ਜਿਹੜਾ ਰੀਪਲੇ ਲਿਆ ਗਿਆ ਸੀ ਖੇਡ ਮੈਦਾਨ ਦੇ ਵਿੱਚ। ਤੋਲਾ ਵਾਲੀਆ ਕਬੱਡੀ ਪਾ ਰਿਹਾ ਸਰਦਾਰ ਭੀਮ ਸਿੰਘ ਜੀ ਬੜੈਚ ਸਾਹਿਬ ਪੁੱਜੇ ਹੋਏ ਨੇ, ਆਨੰਦ ਮਾਣਦੇ ਨੇ ਲਾਲੀ ਹੁਣਾਂ ਦੇ ਨਾਲ ਮਿਲ ਕੇ। ਵਿਸ਼ੇਸ਼ ਤੌਰ ਦੇ ਉੱਤੇ ਆਸੂ ਹੁਣਾਂ ਨੇ ਨਾਮ ਸਪਾਂਸਰ ਕੀਤੇ ਨੇ, ਲਾਲੀ ਹੁਣਾਂ ਦਾ ਯੋਗਦਾਨ ਵੱਡਾ, ਸਾਡੇ ਹਰਸਿਮਰਨ ਹੁਣੀ ਤੇ ਜਗਜੀਵਨ ਗਿੱਲ ਹੁਣੀ ਬਹੁਤ ਵੱਡਾ ਯੋਗਦਾਨ। ਆਓ ਰਣਜੀਤ ਕਰਦਾ ਟਰਾਈ ਪਰ ਢੀਲਾ ਜਾਂਡਰੀ ਵਾਲਾ ਸਰ ਨੇ ਸਰਪੰਚ ਹੁਣੀ ਪੁੱਜੇ ਹੋਏ ਨੇ, ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਆ। ਉਹ ਆ ਗਿਆ ਮਨਦੀਪ, ਮਨਦੀਪ ਹੋਈ ਪਈ ਆ ਚਾਰੇ ਪਾਸੇ। ਇਹ ਕਬੱਡੀ ਦਾ ਕਹਿੰਦੇ ਉੱਭਰਦਾ ਸਟਾਰ ਆ, ਵੱਡੇ ਵੱਡੇ ਕਬੱਡੀ ਕੱਪਾਂ ਦੇ ਉੱਤੇ ਟੌਪ ਟੌਪ ਦੀਆਂ ਪਾਉਂਦਾ ਬੱਲਰਾਂ ਵਾਲਾ ਮਨਦੀਪ ਫੇਰ ਕਬੱਡੀ ਪਾਉਣ ਦੇ ਲਈ।
ਹਾਂ ਸਾਹਮਣੇ ਬੱਲਰਾਂ ਵਾਲਾ ਮਨਦੀਪ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਬੱਲਰਾਂ ਵਾਲਾ ਮਨਦੀਪ ਕਬੱਡੀ ਕਬੱਡੀ, ਪਰ ਆਹ ਨੌਜਵਾਨ ਕਹਿੰਦੇ ਰੁੜਕੇ ਵਾਲੇ ਜਸਵਿੰਦਰ ਦਾ, ਆਹ ਚਹੇਤਾ ਕਬੱਡੀ ਖਿਡਾਰੀ, ਇਹ ਢੋਡਿਆਂ ਵਾਲਾ ਬਿੱਲਾ ਬਿੱਲਾ ਬਿੱਲਾ। ਆਹ ਸਾਹਮਣੇ ਮੇਰੇ ਵੀਰ ਇਸ ਵੇਲੇ ਕਰਦਾ ਹੋਇਆ ਕਮਾਲ, ਇਹ ਰੁੜਕੇ ਵਾਲੇ ਜਸਵਿੰਦਰ ਦਾ ਵੱਡਾ ਵੀਰ ਹੈ, ਇਹ ਰੁੜਕੇ ਵਾਲੇ ਜਸਵਿੰਦਰ ਦਾ ਕਹਿੰਦੇ ਵੱਡਾ ਵੀਰ ਹੈ, ਪਰ ਸਾਹਮਣੇ ਕਹਿੰਦੇ ਮਾਝੇ ਦਾ ਮਝੈਲ ਗੱਭਰੂ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ।
ਦੂਜੇ ਸੈਮੀ ਫਾਈਨਲ ਮੈਚ ਦੇ ਲਈ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਲਓ ਸਾਹਮਣੇ ਕਾਲੋਕੇ ਤੇ ਮੀਮਸਾ, ਇਧਰਲੇ ਪਾਸੇ ਦੋ ਬੁਰਜੀ ਵਾਲਾ, ਦੋ ਬੁਰਜੀ ਵਾਲਾ। ਪਰ ਦੇਖਾਂਗੇ ਲਾਲੀ ਖਣੀ ਪ੍ਰੀਤ ਹੋਣਾਂ ਦੀ ਟੀਮ। ਇਹ ਖੇਡ ਮੈਦਾਨ ਦੇ ਵਿੱਚ ਰਣਜੀਤ ਖੁਸ਼ੀ ਹੋਣਾਂ ਦੀ ਗੱਲ ਹੁੰਦੀ ਆ। ਪੁਆਇੰਟ ਜਿਹੜਾ ਕਹਿੰਦੇ ਦੋ ਬੁਰਜੀ ਵਾਲਾ ਆਪਣੀ ਟੀਮ ਦੇ ਲਈ ਜੋੜਦਾ ਆਇਆ। ਤੋਲਾਵਾਲ ਪਿੰਡ ਆ ਕਹਿੰਦੇ ਲਵੀ ਦਾ। ਕਾਲੇ ਸਰਪੰਚਾ ਦੇਖ ਲਾਂਗੇ ਨਾ, ਕਮਲ ਲਾਂਗੜੀਆਂ ਖਣੀ ਪੁੱਜੇ ਨੇ, ਮਿੰਟੂ ਨੇ ਕੱਲ੍ਹ ਨੂੰ ਨਿਊਜ਼ੀਲੈਂਡ ਤੋਂ ਪੁੱਜ ਜਾਣਾ। ਆਹ ਗੱਲਾਂ ਲੱਗਣਗੀਆਂ ਟਿਕਾਣੇ। ਇਹ ਪਈ ਹੀ ਕਬੱਡੀ ਤੋਲਾ ਵਾਲੀਏ ਦੀ। ਖੇਡ ਮੈਦਾਨ ਦੇ ਵਿੱਚ ਚੋਟੀ ਦੀ ਟੱਕਰ ਆ, ਸੈਮੀ ਫਾਈਨਲ ਮੈਚ। ਏ ਤੋਲਾ ਵਾਲੀਆ ਕਿ ਮੁੜਕੋ ਮੁੜਕੀ ਹੋ ਗਿਆ, ਲੱਗ ਕੇ ਜ਼ੋਰ ਚੋਬਰਾਂ ਦਾ ਤਾਂ ਵੱਜਦੇ ਰਾਜੇ ਖੇਲੇ ਮਰਦ ਮੈਦਾਨੋਂ।
ਹਾਂ, ਡਰ ਕੇ ਨਹੀਂ ਭੱਜਦੇ, ਰਾਜੇ ਖੇਲੇ ਮਰਦ ਮੈਦਾਨੋਂ, ਡਰ ਕੇ ਨਹੀਂ ਭੱਜਦੇ। ਪਰ ਇੱਧਰ ਕਹਿੰਦੇ ਨੌਜਵਾਨ ਇੱਕੋ ਜਿਹੀਆਂ ਨਿੱਕਰਾਂ ਤੇ ਇੱਕੋ ਜਿਹੇ ਸ਼ੇਰ ਨੇ, ਦੱਸਣ ਦੀ ਲੋੜ ਨਹੀਂ, ਇਹ ਕੌਡੀ ਦੇ ਪਲੇਅਰ ਨੇ। ਬੜਾ ਖੇਡਿਆ ਜਾ ਰਿਹਾ ਹੈ। ਆਹ ਮੇਲਾ ਅਮਰਗੜ੍ਹ ਚੱਲਦਾ, ਆਹ ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ।
ਇਹ ਖੇਡ ਮੈਦਾਨ ਦੇ ਵਿੱਚ ਤੋਲਾਂ ਵਾਲੀਆਂ, ਤੋਲਾਂ ਵਾਲੀਆਂ ਕਬੱਡੀ ਪਾ ਰਿਹਾ ਲਵੀ ਮੇਰੇ ਵੀਰਿਓ। ਕਲਿਆਣਾ ਵਾਲਿਆ ਹੈ ਰਾਦਾ, ਹੈ ਰਾਦਾ ਦੇਖੀ ਜਾਂਦੀ ਆ। ਨਾਲ ਕਹਿੰਦੇ ਹੈਰੀ ਆ, ਨਾਲ ਖਾਲਸਾ, ਨਾਲ ਬਿੱਲਾ। ਹੁਣ ਕੌਣ, ਕੌਣ, ਕੌਣ? ਆਹ ਮੁੰਡਾ ਬਾਜਵੇ ਪਰਿਵਾਰ ਦਾ ਗੁਰਮਨਦੀਪ ਸਿਵੀ ਆਸਟ੍ਰੇਲੀਆ, ਗੁਰਿੰਦਰ ਗਿੱਲ ਤੇ ਦਲਵੀਰ ਗਿੱਲ ਹੋਣੀਂ ਮਾਣ ਕਰਦੇ ਨੇ ਆਸਟ੍ਰੇਲੀਆ ਦੇ ਪਰਥ ਦੇ ਨੂੰ। ਲਓ ਅਗਲੀ ਰੇਡ ਦੋ ਬੁਰਜੀ ਵਾਲੇ ਦੀਪ ਦੀ ਪੈ ਗਈ ਆ ਖੇਡ ਮੈਦਾਨ ਦੇ ਵਿੱਚ। ਚਾਰ ਨੇ ਬੱਛੋਆਣਾ ਦਾ ਰਣਜੀਤ ਖੁਸ਼ੀ। ਹੁਣ ਵੇਖਾਂਗੇ ਕੌਣ ਆ ਰਣਜੀਤ।
ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ। ਆ ਚੱਲਦਾ ਹੋਇਆ ਮੈਚ ਥੋੜਾ ਬਾਕੀ ਹੈ। ਅਗਲੇ ਮੈਚ ਦੀਆਂ ਦੋਨੋਂ ਟੀਮਾਂ ਨੂੰ ਲਾਈਨ ਅਪ ਕਰ ਲਿਓ। ਸਾਡੇ ਵੀਰ ਭੀਮ ਬੜੈਚ ਜੀ ਔਰ ਨਾਲ ਸਾਡੇ ਵੀਰ ਲਾਲੀ ਆਸਟ੍ਰੇਲੀਆ ਜੀ, ਨਾਲ ਸ਼ਰਨਾ ਚੱਠਾ ਸਰਪੰਚ ਭੋਗੀਵਾਲ, ਉਹ ਖਿਡਾਰੀਆਂ ਨਾਲ ਜਾਣ ਪਹਿਚਾਣ ਦੇ ਲਈ ਮੇਰੇ ਵੀਰੋ ਮੈਦਾਨ ਦੇ ਵਿੱਚ ਆਉਣਗੇ। ਆਹ ਚੱਲਦੇ ਹੋਏ ਮੈਚ ਦੀਆਂ ਲਾਲੀ ਬਾਈ ਜੀ ਇੱਕ ਦੋ ਕਬੱਡੀਆਂ ਬਾਕੀ ਨੇ। ਆਪਾਂ ਕਬੱਡੀ ਦੇ ਵਿੱਚ ਲਾਲੀ ਬਾਈ ਕਹਿੰਦਾ ਕਬੱਡੀ ਚੱਲਣ ਦਿਓ, ਅਸੀਂ ਕਬੱਡੀ ਨੂੰ ਹੀ ਪ੍ਰਮੋਟ ਕਰਦੇ ਹਾਂ।
ਐਨ ਕਬੱਡੀ ਨੂੰ ਮਾਣ ਦਿੱਤਾ। ਕਮਲ ਧਾਲੀਵਾਲ ਜੀ ਪੁੱਜੇ ਨੇ, ਕਾਕਾ ਹਰਜਿੰਦਰ ਸਿੰਘ ਜੀ ਨੱਥੂ ਮਾਜਰਾ ਸਾਹਿਬ। ਤੱਕੋ ਕਿਰਾਂ, ਤੱਕੋ ਕਿਰਾਂ, ਟੱਕਰ ਸਿਰੇ ਦੀ ਆ। ਸੁਖਦੇਵ ਸਰਪੰਚ ਉਹਨਾਂ ਦੇ ਨਾਲ, ਸੈਂਟੀ ਵਿਦੇਸ਼ੀ ਉਹਨਾਂ ਨਾਲ ਪਿਆਰ ਆ ਕਮਲ ਧਾਲੀਵਾਲ ਦਾ। ਉਚੇਚੇ ਤੌਰ ਦੇ ਉੱਤੇ ਆਏ ਹੋਏ ਨੇ, ਵੱਡੀ ਹਾਜ਼ਰੀ ਆ। ਅੱਜ ਪਿਆਰ ਆ ਪ੍ਰਬੰਧਕਾਂ ਦੇ ਨਾਲ, ਵਿਸ਼ੇਸ਼ ਤੌਰ ਦੇ ਉੱਤੇ ਹਲਕੀ ਜਿਹੀ ਨੋਕ ਝੋਕ ਆ, ਹਲਕੀ ਜਿਹੀ ਨੋਕ ਝੋਕ ਖੇਡ ਮੈਦਾਨ ਦੇ ਵਿੱਚ। ਦੂਸਰੇ ਸੈਮੀਫਾਈਨਲ ਮੈਚ ਦੀਆਂ ਟੀਮਾਂ ਗਰਾਊਂਡ ਤੋਂ ਬਾਹਰ ਹੀ ਵਾਰਮ ਅਪ ਕਰ ਲੈਣ ਆਪਣੇ ਆਪ ਨੂੰ। ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ।
ਉਧਰ ਸਾਡੇ ਬੱਬੀ ਦੀ ਸਾਊਂਡ ਹੈ ਮਲਾਉਦ।
ਸ਼ੱਕ ਤਾਂ ਰਹਿਣੀ ਆ।
ਆ ਮੇਲਾ ਅਮਰਗੜ੍ਹ ਦਾ ਧੱਕ ਤਾਂ
ਪੈਣੀ ਆ, ਮੇਲਾ ਅਮਰਗੜ੍ਹ ਦਾ ਧੱਕ ਤਾਂ ਪੈਣੀ ਆ, ਧੱਕ ਤਾਂ ਪੈਣੀ ਆ, ਧੱਕ ਤਾਂ ਪੈਣੀ ਆ। ਏ ਬੱਛੋਆਣੀਆਂ ਖੁਸ਼ੀ, ਖੁਸ਼ੀ, ਢੀਲਾ ਜਾਣ ਦੀ, ਨਜ਼ਾਰਾ, ਨਜ਼ਾਰਾ, ਨਜ਼ਾਰਾ।
ਢੀਲਾ ਜਾਣਦੀ ਤੇ ਫਿੱਡੂ ਨੂੰ ਵੀ ਲੱਗੇ ਨੇ ਜੱਫੇ, ਹਰਜੀਤ ਬਰਾੜ ਨੂੰ ਵੀ ਲੱਗੇ ਨੇ, ਪਰ ਕੋਈ ਇਹ ਨਹੀਂ ਕਹਿ ਸਕਦਾ ਮੈਂ ਵੀ ਕਿਤੇ ਜੱਫਾ ਹੀ ਨਹੀਂ ਖਾਧਾ। ਜੱਫੇ ਲੱਗ ਜਾਂਦੇ ਨੇ, ਰੇਡਰ ਭੱਜ ਜਾਂਦੇ ਨੇ। ਆਹ ਮਨਦੀਪ ਦੀ ਕਬੱਡੀ ਦੇ ਉੱਤੇ ਸੁੱਖੇ ਵਾਲਾ, ਕਲਿਆਣ ਸੁੱਖੇ ਵਾਲਾ, ਨਿੱਕੂ, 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 ਨਿੱਕੂ।
ਓ ਬੱਲੇ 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 ਨਿੱਕੂ, ਜੇ ਆਹੀ ਹਾਲ ਰਿਹਾ ਨਾ, ਪਿੰਡ ਜਾਣ ਨੂੰ ਜੀ ਨਹੀਂ ਕਰਨਾ, ਕਿਉਂਕਿ ਬੜੀ ਦੂਰੋਂ ਸੱਦਿਆ ਹੈ। ਆਓ ਸਾਹਮਣੇ 17 ਤੇ 17.5 ਦਾ ਅੰਕੜਾ ਹੋ ਗਿਆ ਕ੍ਰਿਸ਼ਨਿਆ। ਆਹ ਮੁੰਡਾ ਮਾਝੇ ਦਾ ਮਝੈਲ ਕਬੱਡੀ ਪਾ ਰਿਹਾ ਹੈ, ਹੱਸ ਹੱਸ ਕਬੱਡੀਆਂ ਪਾਉਣ ਵਾਲਾ। ਇਹ ਦਬੁਰਜੀ ਦੀ ਧਰਤੀ ਦਾ ਦੀਪ 13 ਟਰੈਕਟਰਾਂ ਦਾ ਜੇਤੂ ਹੈ, ਪਰ ਦਿਲਵਰ ਝਨੇਰ ਇਸ਼ਾਰਾ ਕਰ ਰਿਹਾ ਹੈ ਵੀ ਜਾਫੀ ਦਾ ਪੈਰ ਬਾਰਡਰੋਂ ਪਾਰ ਤੇ ਪੰਜ ਦੀਪ ਦਬੁਰਜੀ ਵਾਲਾ ਆਪਣੀ ਟੀਮ ਦੇ ਲਈ ਅੰਕ ਦਾ ਵਾਧਾ ਕਰਦਾ ਹੋਇਆ ਹੈ।
ਐਨ ਮੈਚ ਬਰਾਬਰੀ ਤੇ। ਸਾਡੇ ਮੈਂਬਰ ਕੋਰ ਲਓ ਤੋਲਾ ਵਾਲੀ ਲਵੀ, ਲਵੀ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਸਟੇਜ ਵਾਲਾ ਮਾਈਕ ਬੰਦ ਹੀ ਰੱਖਿਓ ਜੀ, ਬਹੁਤ ਬਹੁਤ ਧੰਨਵਾਦ ਆ।
ਲਓ ਤੋਲਾਂ ਵਾਲੀ ਲਵੀ ਅਗਲੀ ਕਬੱਡੀ ਪਾ ਰਿਹਾ ਹੈ। ਮੇਰੇ ਵੀਰੋ, ਤੋਲਾਂ ਵਾਲ ਦੀ ਧਰਤੀ ਦਾ ਲਵੀ ਜਸ਼ਨ ਤਿਆਰ ਹੈ, ਆਹ ਢੋਡਿਆਂ ਵਾਲਾ ਬਿੱਲਾ ਤਿਆਰ ਹੈ, ਸਿੰਘ ਤਿਆਰ ਹੈ, ਪਰ ਢੋਡਿਆਂ ਵਾਲਾ, ਢੋਡਿਆਂ ਵਾਲਾ, ਢੋਡਿਆਂ ਵਾਲਾ, ਆਹ ਢੋਡਿਆਂ ਵਾਲਾ, ਪਰ ਪੁਆਇੰਟ ਕਹਿੰਦੇ ਨੌਜਵਾਨ ਰੇਡਰ ਆਪਣੀ ਟੀਮ ਦੇ ਅੰਕ ਦਾ ਵਾਧਾ ਕਰਦਾ ਹੋਇਆ ਹੈ। ਮੇਰੇ ਵੀਰੋ।
ਇੱਕ ਮਿੰਟ ਜੀ, ਇੱਕ ਮਿੰਟ। ਪਹਿਲਾਂ ਵਾਲਾ ਰੇਡਰ ਪੁਆਇੰਟ ਜਿਹੜਾ ਦੱਸਿਓ ਜੀ ਬਾਬਾ ਜੀ ਇਸ਼ਾਰਾ ਕਰਕੇ। ਹੋਲਡ ਵਾਲਾ ਪੁਆਇੰਟ ਪਹਿਲਾਂ ਕਲਿਆਣ ਸੁੱਖੇ ਦਾ ਜੀ, ਕਿਉਂਕਿ ਸਾਨੂੰ ਇੱਧਰ ਸਟੇਜ ਵੀ ਦੇਖਣੇ ਪੈਂਦਾ, ਮੈਚ ਪੂਰਾ ਫਸਿਆ ਹੋਇਆ। ਉਧਰੋਂ ਮਾਨ ਸਨਮਾਨ ਬਾਈ ਭੀਮ ਬੜੈਚ ਜੀ, ਵਿਸ਼ੇਸ਼ ਤੌਰ ਦੇ ਉੱਤੇ ਸਤਨਾਮ ਸਿੰਘ ਜੀ, ਨਾਲ ਉਹਨਾਂ ਦੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਲਾਲੀ ਬਾਈ ਆਸਟ੍ਰੇਲੀਆ, ਸਰਨਾ ਚੱਠਾ ਜੀ ਵਿਸ਼ੇਸ਼ ਤੌਰ ਦੇ ਉੱਤੇ ਮਾਨ ਸਨਮਾਨ ਨੇ ਸਪੋਰਟਸ ਕਲੱਬ ਦੇ ਮੈਂਬਰਾਂ ਵੱਲੋਂ। ਲਖਿਆ ਹਾਂ ਮੇਲਾ ਗਮਾਂਡ ਵਿੱਚ ਚੱਲਦਾ, ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ ਖੇਡ ਮੈਦਾਨ ਦੇ ਵਿੱਚ। ਨੀਰਜ ਖੰਨਾ ਜੀ, 1 ਮਿੰਟ ਹੀ ਲੱਗਣਾ। ਲੈ ਵੀ ਨਿੱਕੇ ਬਾਈ, ਬਾਈ ਭੀਮ ਸਿੰਘ ਜੀ ਬੜੈਚ ਸਾਹਿਬ, ਉਹਨਾਂ ਦਾ ਸਨਮਾਨ ਤੇ ਬਾਕੀ ਦੇ ਸਨਮਾਨ ਪਲੀਜ਼। ਮੈਚ ਜਿਹੜਾ ਇੱਕ ਅੱਧੇ ਨੰਬਰ ਦੇ ਉੱਤੇ ਖੇਡਿਆ ਜਾ ਰਿਹਾ।
ਮੈਚ ਕਹਿੰਦੇ ਬਾਹਲਾ ਫਸਵਾਂ ਖੇਡਿਆ ਜਾ ਰਿਹਾ ਹੈ ਮੈਚ। ਆਹ ਸਾਹਮਣੇ ਲੱਗੀ ਹੋਈ ਡਿਸਪਲੇ ਤੇ ਤੁਸੀਂ ਦੇਖ ਸਕਦੇ ਹੋ ਵੀ ਕਦੇ ਲੈ ਵੀ ਹਰੀਨ ਜਟਾਣੇ ਵਾਲਿਆ ਅੱਧਾ ਉੱਧਰ ਵੱਧ ਜਾਂਦਾ ਹੈ, ਕਦੇ ਅੱਧਾ ਉੱਧਰ ਵੱਧ ਜਾਂਦਾ ਹੈ। ਹੁਣ ਇਹਨੂੰ ਕਹਿ ਸਕਦੇ ਆ ਵੀ ਭੂਕਣੇ 'ਚ ਠਿਆਨੀ ਫਸੀ ਹੋਈ ਹੈ।
ਇਹ ਕਹਿੰਦੇ ਭੂਖਣੇ 'ਚ ਠਿਆਨੀ ਫਸੀ ਹੋਈ ਆ। ਐਨ ਬਰਾਬਰੀ ਦੀ ਟੱਕਰ, ਟੱਕਰ ਸਿਰੇ ਦੀ ਖੇਡ ਮੈਦਾਨ ਦੇ ਵਿੱਚ। ਦੋ ਬੁਰਜੀ ਵਾਲਾ ਜਾਂ ਫਿਰ ਢੀਲਾ ਜਾਣਦੀ, ਇਹ ਢੀਲਾ ਜਾਣਦੀ ਆ। ਬਾਈ ਭੀਮ ਸਿੰਘ ਜੀ ਬੜੈਚ ਸਾਹਿਬ, ਉਹਨਾਂ ਦਾ ਮਾਨ ਸਨਮਾਨ ਸਮੂਹ ਕਲੱਬ ਵੱਲੋਂ ਕੀਤਾ ਜਾ ਰਿਹਾ। ਆਹ ਕਹਿੰਦੇ ਮੇਰੇ ਵੀਰੋ, ਰੇਡ ਬੜੀ ਦਿਲਚਸਪ ਆ ਖੇਡ ਮੈਦਾਨ ਦੇ ਵਿੱਚ। ਢੀਲਾ, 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 ਪਰ ਦੂਜੇ ਪਾਸੇ, ਦੂਜੇ ਪਾਸੇ ਇਹ ਆ ਚੱਕ।
ਮੈਚ ਸਮਾਪਤ।